ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਵੱਡਾ ਇਕੱਠ ਹੈ ਭਗਵੰਤ ਮਾਨ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ। ਉੱਥੇ ਹੀ ਇਸ ਇਕੱਠ ਨੂੰ ਲੋਕ ਜੋ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਨਾਲ ਨਾਲ ਹਿਮਾਚਲ, ਹਰਿਆਣਾ, ਰਾਜਸਥਾਨ ਤੱਕ ਤੋਂ ਆ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ ਤੇ ਹੋਰ ਵੀ ਵੱਡੇ ਲੀਡਰਾਂ ਨੂੰ, ਵੱਡੇ ਨੌਜਵਾਨ ਜੋ ਕਿ ਸੋਸ਼ਲ ਮੀਡੀਆ ਤੇ ਐਕਟਿਵ ਹਨ, ਉਹਨਾਂ ਤੇ ਵੀ ਵੱਡੀ ਕਾਰਵਾਈ ਕੀਤੀ ਗਈ ਹੈ ਇਸ ਮਾਮਲੇ ਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮਾਮਲੇ ਦਾ, ਇਸ ਮੌਕੇ ਦਾ ਪੂਰਾ ਹਾਲ। ਤੁਹਾਡਾ ਕੀ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਨਾ ਕਿ ਜੋ ਪੰਜਾਬ ਸਰਕਾਰ ਦੁਆਰਾ ਕਾਰਵਾਈ ਕੀਤੀ ਗਈ ਹੈ, ਲੋਕਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸਹੀ ਹੈ ਜਾਂ ਫਿਰ ਤੁਹਾਡਾ ਇਸ ਬਾਰੇ ਕੀ ਨਜ਼ਰੀਆ, ਜਰੂਰ ਕਮੈਂਟ ਕਰਨਾ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਅੱਜ ਦੀਆਂ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਵੀਡੀਓ ਬਣਾ ਲਾ।
ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਮੇਰੀ ਕਿ ਆ ਜਿਹੜਾ ਕਾਫਲਾ ਤੁਰਿਆ ਜਾਂਦਾ ਮੇਨ ਹਾਈਵੇ ਦੇ ਉੱਤੇ, ਅਸੀਂ ਪਹੁੰਚ ਚੁੱਕੇ ਹਾਂ ਤਕਰੀਬਨ ਮਹਿਲਾ ਚੌਂਕ ਦੇ ਸੰਗਰੂਰ ਟੱਪ ਚੱਲੇ ਆ। ਸੋ ਜਿੰਨੇ ਵੀ ਸਾਡੇ ਭਰਾ ਨੇ ਮੇਰਾ ਵੀਰ ਨਾਲ ਰਲਦੇ ਆਓ, ਨਾਲ ਰਲਦੇ ਆਓ, ਨਾਲ ਰਲਦੇ ਤੁਰੇ ਆਓ ਸਾਰੇ। ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਭਰਾ ਆਸੇ-ਪਾਸੇ ਸੜਕਾਂ ਤੇ ਬੈਠੇ ਆ ਉਹ ਕਾਫਲੇ ਦੇ ਨਾਲ ਰਲਦੇ ਤੁਰੇ ਆਓ ਮੇਰਾ ਵੀਰ। ਆਹ ਕਾਫਲਾ ਜਾ ਰਿਹਾ, ਦਿਖਾ ਦੇ ਬਈ। ਪਿੰਡਾਂ ਚੋਂ ਨਿਕਲ ਕੇ ਹੁਣ ਪਿੰਡਾਂ 'ਚ ਬੈਠਣ ਦਾ ਵੇਲਾ ਨਹੀਂ, ਪਿੰਡਾਂ 'ਚੋਂ ਨਿਕਲਿਆ ਹੁਣ। ਪਿੰਡਾਂ 'ਚੋਂ ਨਿਕਲ ਕੇ ਜਿੱਥੇ ਜਿੱਥੇ ਵੀ ਜਾਮ ਲੱਗੇ ਸੀਗੇ ਨੌਜਵਾਨਾਂ ਨੇ ਲਾਏ ਸੀ, ਮਹਿਲਾ ਚੌਂਕ ਲੱਗਿਆ ਸੀ, ਬੜਬੜ ਟੋਲ ਤੇ ਲੱਗਿਆ ਸੀ, ਧਨੇੜੀ ਜੱਟਾਂ ਲੱਗਿਆ ਸੀਗਾ, ਸੁਨਾਮ ਕੋਲ ਲੱਗਿਆ ਸੀ। ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰਾ ਕਿ ਆ ਜਾਓ ਹੁਣ, ਆਪਣਾ ਕਾਫਲਾ ਰਵਾਨਗੀ ਪਾ ਚੁੱਕਿਆ ਇਹਨੂੰ। ਤੇ ਹਾਂ ਬਈ ਕਿਵੇਂ ਆ? ਆਜੋ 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 ਆਜੋ। ਸੰਗਰੂਰ ਟੱਪ ਗਿਆ ਬਾਈ, ਸੰਗਰੂਰ। ਸੰਗਰੂਰ ਟੱਪ ਚੁੱਕੇ ਆ ਬਾਈ। ਕਈ ਥਾਈਂ ਇਹਨਾਂ ਨੇ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੌਜਵਾਨਾਂ ਦੇ ਉੱਤੇ, ਇੱਥੇ ਮਹਿਲਾ ਚੌਂਕ ਕੋਲੇ ਲਾਠੀ ਚਾਰਜ ਵੀ ਕੀਤਾ, ਪਰ ਵੱਡਾ ਕਾਫਲਾ ਜਾ ਰਿਹਾ, ਵੱਡਾ ਕਾਫਲਾ ਜਿਹੜਾ ਉਹ ਜਾ ਰਿਹਾ ਸੰਗਰੂਰ ਦੇ ਵੱਲ।
ਉਹ ਬੱਸਾਂ ਟੇਢੀਆਂ ਕਰਕੇ ਲਾਤੀਆਂ।
ਸੰਗਰੂਰ ਟੱਪ ਚੁੱਕੇ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਮੇਰਾ ਵੀਰ, ਪਿੰਡੋਂ ਪਿੰਡੀ ਹੋਕੇ ਦਵਾ ਕੇ ਇਹ ਸੜਕ ਤੇ ਆ ਜਾਓ। ਇਕੱਠੇ ਹੋ ਕੇ ਨਿਕਲੋ, ਕਾਫਲਿਆਂ ਦੇ ਰੂਪ 'ਚ ਨਿਕਲੋ, ਇਕੱਲੇ ਇਕੱਲੇ ਨਿਕਲੋ। ਜਿਵੇਂ ਆਹ ਕਾਫਲਾ ਜਾਂਦਾ ਦੇਖੋ, ਹਜ਼ਾਰਾਂ ਦੀ ਗਿਣਤੀ ਆ ਗੱਡੀਆਂ ਦੀ।
ਜਿੰਦਾਬਾਦ।
ਹਾਂਜੀ। ਸੋ ਹੁਣ ਇਹ ਅੱਜ ਦਿਖਾ ਦੇਣਾ ਇਹ ਸਰਕਾਰ ਨੂੰ, ਬੁੱਚੜ ਸਰਕਾਰ ਨੂੰ, ਕਿ ਤੇਰੀਆਂ ਜੜ੍ਹਾਂ ਜਿਹੜੀਆਂ ਪੱਟ ਚੁੱਕੇ ਨੇ ਲੋਕ। ਜਿਹੜਾ ਜ਼ੁਲਮ ਤੂੰ ਢਾਹ ਰਿਹਾ, ਅੱਜ ਵੀ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ, ਜ਼ਬਰ ਕਰ ਰਿਹਾ, ਇਹ ਧੱਕਾਸ਼ਾਹੀ ਹੁਣ ਨਹੀਂ ਝੱਲਣਗੇ ਲੋਕ। ਆਹ ਦੇਖ ਲੈ, ਆਹ ਤੇਰੇ ਕਿੱਲ ਸਾਬਤ ਹੋਣਾ ਤਬੂਤ ਚ। ਆਹ ਦੇਖ ਕਿਵੇਂ ਕਾਫਲੇ ਦੇਖ ਲੈ ਕਿਵੇਂ ਜਾ ਰਹੇ ਆ। ਅੱਗੇ ਜਾ ਕੇ ਦੇਖ ਕੇ ਆ ਕੇ ਆ।
ਲੈ ਜਾਈਂ ਕਰ।
ਬੰਦ ਕਰ, ਬੰਦ ਕਰ।
ਪੁਲਿਸ ਵੱਲੋਂ ਅੱਜ ਮੈਨੂੰ ਮੇਰੇ ਮੋਰਿੰਡਾ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਹੈ। ਇਹ ਡੀਐਸਪੀ ਤੇ ਐਸਐਚਓ ਮੋਰਿੰਡਾ ਚਮਕੌਰ ਸਾਹਿਬ, ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹਾਊਸ ਅਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੀ ਕੁ ਦੇਰ ਰੋਕੋਗੇ? ਜਿਹੜੀ ਕੱਖਾਂ ਦੇ ਵਿੱਚ ਅੱਗ ਹੈ, ਉਹ ਬਹੁਤੀ ਦੇਰ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਭੜਕਣਾ ਹੀ ਭੜਕਣਾ ਹੈ। ਤੇ ਮੁੱਖ ਮੰਤਰੀ ਜੀ, ਜਿਹੜਾ ਤੁਸੀਂ ਇਹ ਨਿਉਂਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ, ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ, ਉਹਨਾਂ ਦਾ ਜਾ ਰਿਹਾ ਹੈ, ਇਹ ਨਿਉਂਦੇ ਮਹਿੰਗੇ ਪੈਣੇ। ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ, ਇਹ ਗੱਲ ਸਮਝ ਲਓ। ਚੰਗਾ ਭਲਾ ਘੁੱਗ ਵਸਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ, ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਕੀਤੇ ਹੋਏ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ, ਸਾਬਕਾ ਮੰਤਰੀ, ਸਾਬਕਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਹੈ, ਉਸ ਨੂੰ ਹਾਊਸ ਅਰੈਸਟ ਕੀਤਾ ਜਾ ਸਕਦਾ ਹੈ, ਤਾਂ ਆਮ ਲੋਕਾਂ ਦੀ ਕਿਆ ਹਾਲਾਤ ਹੋਣਗੇ? ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂਹ ਧੂਹ ਕੇ ਚੌਂਕਾਂ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ। ਲੇਕਿਨ ਇਹ ਕੋਈ ਬੱਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਹੈ। ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ, ਅੱਜ ਵੀ ਆਪ ਮੁਹਾਰੇ ਆ ਰਹੇ ਔਰ ਸਾਡੇ ਬੋਲ ਪੁਗਾ ਰਹੇ ਲੋਕ ਔਰ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ, ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ। ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ, ਇਹ ਤੁਹਾਡੀਆਂ ਚੱਲਣੀਆਂ ਨਹੀਂ।
ਜੇ ਮੁਗਲਾਂ ਦਾ ਰਾਜ ਨਹੀਂ ਰਿਹਾ, ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ, ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ, ਤਾਂ ਜਿਹੜੀ ਤੁਸੀਂ ਅੱਜ ਅਣ ਐਲਾਨੀ ਐਮਰਜੈਂਸੀ ਲਗਾਈ ਹੈ, ਇਹ ਵੀ ਨਹੀਂ ਰਹਿਣੀ। ਇਹਨਾਂ ਨੂੰ ਬੰਦ ਕਰ ਲਓ, ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ। ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਦ ਵੀ ਇਹਨਾਂ ਦਾ ਲੀਡਰ ਆਉਂਦਾ ਹੈ, ਉਹਨੂੰ ਪੁੱਛੋ ਕਿ ਆਹ ਜਿਹੜੀ ਹਾਊਸ ਅਰੈਸਟ ਕੀਤੀ ਹੋਈ ਹੈ, ਆਹ ਜਿਹੜੀ ਸੰਗਰੂਰ ਦੇ ਵਿੱਚ ਧਰਨਾ ਦੇਣ ਨਹੀਂ ਦੇ ਰਹੇ, ਉਸ ਤੁਸੀਂ ਕਿਉਂ ਕਰ ਰਹੇ ਹੋ? ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ। ਮੁੱਖ ਮੰਤਰੀ ਜੀ, ਸਾਨੂੰ ਤਾਂ ਘਰ 'ਚ ਰੋਕ ਲਿਆ, ਤੁਸੀਂ ਘਰ ਤੇ ਆਪ ਬਾਹਰ ਨਿਕਲ ਕੇ ਦੇਖੋ, ਪਿੰਡਾਂ 'ਚ ਜਾ ਕੇ ਦੇਖੋ ਕੱਲੇ, ਫਿਰ ਤੁਹਾਨੂੰ ਪਤਾ ਲੱਗੇਗਾ। ਜੇ ਪਾਥੀਆਂ ਨਾ ਪਈਆਂ ਤਾਂ ਚਰਨਜੀਤ ਚੰਨੀ ਨਾ ਕਿਹੋ। ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾਂ ਚਰਨਜੀਤ ਚੰਨੀ ਨਾ ਕਿਹੋ। ਆਓ ਜਰਾ ਘਰ ਲੋਕਾਂ ਦੇ ਵਿੱਚ ਕੱਲੇ, ਮੈਂ ਕੱਲਾ ਨਿਕਲਦਾ, ਤੁਸੀਂ ਰੋਕਦੇ ਹੋ। ਆ ਪੁਲਿਸ ਲਗਾਤੀ ਹੈ, ਮੇਰਾ ਘਰ ਚਾਰੇ ਪਾਸੇ ਤੇ ਘੇਰ ਲਿਆ। ਖਰੜ ਤੇ ਆਇਆ ਤਾਂ ਚੌਂਕ ਘੇਰੇ ਹੋਏ ਸੀ, ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ। ਇਹ ਚੱਲਣਾ ਕੋਈ ਨਹੀਂ ਕੰਮ। ਆਖਰ ਨੂੰ ਪਾਣੀ ਪੁਲਾਂ ਦੇ ਹੇਠਾਂ ਨੂੰ ਨਿਕਲਣਾ। ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾਂ ਦੇ ਨਾਲ, ਉਸ ਤੋਂ ਉਲਟ ਤੁਹਾਨੂੰ ਡਲੇ ਮਾਰ ਕੇ ਭਜਾਣਗੇ। ਇਹ ਚੱਲਣਾ ਕੋਈ ਨਹੀਂ ਕੰਮ। ਆਖਰ ਨੂੰ ਪਾਣੀ ਪੁਲਾਂ ਦੇ ਹੇਠਾਂ ਨੂੰ ਨਿਕਲਣਾ। ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾਂ ਦੇ ਨਾਲ, ਉਸ ਤੋਂ ਉਲਟ ਤੁਹਾਨੂੰ ਡਲੇ ਮਾਰ ਕੇ ਭਜਾਣਗੇ।